ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਜੀ ਅੱਜ ਦੀ ਵੀਡੀਓ 'ਚ। ਲਓ ਜੀ, ਮੀਂਹ ਪੈਣਾ ਸ਼ੁਰੂ ਹੋ ਗਿਆ ਅੱਜ, ਲੱਗ ਗਿਆ ਬਈ ਪੈਣ ਮੀਂਹ ਹੈ। ਬਾਕੀ ਰਾਤ ਦੀ ਗੱਡੀ ਉੱਥੇ ਫਸੀ ਵੀ ਆ ਹਲੇ। ਹੂੰ ਤੇਰੀ ਪਪੂਲਰਾਂ ਵਾਲੀ ਰਾਹ ਨਿਕਲੀ ਨਹੀਂ ਹੈਗੀ ਉਹ।
ਦੋ ਜੇਸੀਬੀਆਂ ਨਾਲ ਵੀ ਨਹੀਂ ਨਿਕਲੀ।
ਦੋ ਜੇਸੀਬੀਆਂ ਮੰਗਾ ਲਈਆਂ ਉਹਨਾਂ ਨੇ, ਫਿਰ ਵੀ ਨਹੀਂ ਨਿਕਲੀ। ਹੁਣ ਅੱਜ ਦੇ ਹੁਣ ਮੈਂ ਦੇਖ ਕੇ ਆਇਆ ਤਾਂ ਸਵੇਰੇ ਨਵੇਂ ਪੱਟਣ ਲੱਗ ਗਏ, ਉਹ ਹਲੇ ਉੱਪਰ ਹੀ ਖੜੀ ਆ।
ਬਾ ਹੁਣ ਖਾਲੀ ਕਰਨਗੇ।
ਮੈਂ ਕਿਹਾ ਵੀ ਪਹਿਲਾਂ ਇਹਨੂੰ ਤਾਂ ਬਾਹਰ ਖਾਲੀ ਕਰਕੇ ਕੱਢ ਲੈਂਦੇ, ਕਹਿੰਦੇ ਚੱਲ ਬਾਅਦ ਚ ਕੱਢਾਂਗੇ। ਮੈਂ ਕਿਹਾ ਚਲੋ ਭਾਈ ਤੁਹਾਡੀ ਮਰਜ਼ੀ ਆ,
ਹਾਂਜੀ, ਉਹ ਤਾਂ ਉਹਨਾਂ ਨੂੰ ਆ।
ਪਰ ਊਂ ਹੈ ਔਖਾ ਹੀ ਆ।
ਹੁਣ ਤਾਂ ਮੀਂਹ ਵੀ ਪੈ ਗਿਆ ਉੱਪਰੋਂ।
ਮੀਂਹ ਪੈ ਗਿਆ, ਰਸਤਾ ਹੋਰਾਂ ਵੀ ਗਿੱਲਾ ਹੋ ਗਿਆ, ਦੋ ਡੇਢ ਕਿੱਲੇ ਬੱਲਾਂ ਪੈ ਗਈ
ਹਾਂਜੀ।
ਢੋਣੇ ਦਾ। ਪਰ ਐਂ ਤਾਂ ਲੱਗਦਾ ਵੀ ਕੁਝ ਨਹੀਂ। ਹੁਣ ਬੰਦੇ ਦੇਖ ਲੈ ਸੋਲਾਂ ਆਏ, ਹੁਣ ਗੰਨੇ ਵਾਲੇ ਵੀ ਤਾਂ ਇੱਕ ਕਿੱਲੇ 'ਤੇ ਲੱਦਦੇ ਕਈ ਵਾਰੀ ਪਰਚੀ, ਕਿੱਲੇ ਤੇ ਜ਼ਿਆਦਾ ਵੀ ਲੱਦਦੇ ਆ।
ਹਾਂਜੀ, ਕਈ ਵਾਰੀ ਖਾਸੀ ਦੂਰ ਲੱਦਦੇ ਆ।
ਉਹਨਾਂ ਨੇ ਦੇਖ ਲੈ ਛੇ ਪੰਜ ਸੌ ਭਰੀ ਲੱਦਣੀ ਹੁੰਦੀ ਆ ਹੋ, ਪਰ ਜਦ ਲਾਈਨ ਬਣ ਜਾਂਦੀ ਆ ਫੇਰ ਨਹੀਂ ਟਾਈਮ ਲੱਗਦਾ।
ਹਾਂਜੀ। ਫਿਰ ਉਹ ਉੱਕਣੇ ਚੱਲੀ ਜਾਂਦੇ ਆ।
ਬਾਕੀ ਦੇਖਦੇ ਆ, ਹੁਣ ਮੀਂਹ ਸੋਹਣਾ ਪੈ ਗਿਆ, ਸਟਾਰਟ ਹੋ ਗਿਆ। ਕਹਿੰਦਾ ਸਵੇਰੇ ਵੀ ਝੱਟਾਂ ਲਾ ਗਿਆ ਦੋ ਤਿੰਨ, ਹੁਣ ਵੀ ਪੰਦਰਾਂ ਵੀਹ ਮਿੰਟ ਹੋ ਗਏ ਚੱਲਦੇ ਨੂੰ। ਇੱਕ ਨਹੀਂ ਚੱਲਦੀ ਸਿਗੜ ਸਿਗੜ ਜੀ, ਨਾ ਵੱਧਦਾ ਨਾ ਘਟਦਾ। ਮੀਂਹ ਠੀਕ ਵੀ ਆ ਫਸਲਾਂ ਨੂੰ, ਪਰ ਆਹ ਵੀ ਹੁਣ ਇਹਨੇ ਗੰਨੇ ਦੀ ਛਲਾਈ ਘਟਾ ਦੇਣੀ, ਗੰਨਾ ਨਹੀਂ ਜਾਣਾ ਨਾ ਨਿਕਲਣਾ ਕਿਤੇ ਰਸਤੇ 'ਚ।
ਹਾਂਜੀ, ਜਿਹੜੀ
ਰਸਤਾ ਵੀ ਜ਼ਰੂਰੀ ਹੈ ਨਾ ਗੰਨੇ ਨੂੰ ਤਾਂ। ਉਹਦੇ ਕਹੇ ਜਿਹਾ ਗੰਦਾ ਪਾਣੀ ਨਿਕਲਦਾ ਉੱਪਰ ਤੇ ਹੁਣ ਟੀਨਾਂ ਦਾ, ਟੀਨਾਂ ਸਾਫ਼ ਹੋ ਗਈਆਂ, ਗਰਦ ਪਈ ਵੀ ਸੀ ਸਾਰੇ, ਪਰ ਹੁਣ ਜਿਹੜੀ ਉੱਪਰ ਧੂੜ ਮਿੱਟੀ ਚੜੀ ਵੀ ਸੀ ਜਿੰਨੀ, ਸਾਰੀ ਸਾਫ਼ ਹੋ ਜਾਣੀ। ਤੇ ਉਹ ਜ਼ਰੂਰੀ ਵੀ ਆ, ਮੀਂਹ ਪੈਣਾ ਵੀ ਚਾਹੀਦਾ। ਬਹੁਤ ਦੇਰ ਹੋ ਗਈ ਸੀ, ਡੇਢ ਦੋ ਮਹੀਨੇ ਦੇ ਉੱਪਰ ਹੋ ਗਿਆ ਤਾਂ ਮੀਂਹ ਪਏ ਨੂੰ।
ਹਾਂਜੀ।
ਜਿਹੜੀ ਲੇਟ ਕਣਕਾਂ ਏ ਉਹਨਾਂ ਨੂੰ ਬਹੁਤ ਫਾਇਦਾ ਇਹਦਾ। ਚਲੋ ਦੇਖਦੇ ਆ ਬਾਕੀ ਕਿਆ ਬਣਦਾ, ਹੁਣ ਜਾ ਕੇ ਦੇਖਦੇ ਆ ਮਸ਼ੀਨ ਦਾ ਵੀ ਨਿਕਲਦੀ ਕਿ ਨਹੀਂ।
ਉਹ ਤਾਂ ਹੁਣ ਖਾਲੀ ਕਰੇ ਤੇ ਅੱਧੀ ਤਾਰੇ ਤੇ ਨਿਕਲ ਸਕਦੀ ਹੈ ਯਾਰ।
ਅੱਧੀ ਤਾਰੇ ਤੇ ਵੀ ਫਾਇਦਾ ਕਿ ਤਿੰਨ ਹਜ਼ਾਰ ਰੁਪਏ ਮਸ਼ੀਨ ਵਾਲੇ ਨੂੰ ਫੇਰ ਦਊਂਗੇ। ਇਹਦੇ ਨਾਲ ਤਾਂ ਉਹਨਾਂ ਨੂੰ ਤਿੰਨ ਹਜ਼ਾਰ ਦੇ ਦੇਵੇ, ਉਹਨਾਂ ਨੇ ਬਾਹਰ ਕੱਢ ਕੇ ਲੱਦ ਦੇਣੀ।
ਇਹ ਵੀ ਹੈ।
ਉਹ ਤਾਂ ਆਪ ਰਾਤ ਛੇ ਸੱਤ ਹਜ਼ਾਰ ਰੁਪਏ ਲੈ ਕੇ ਦੋ ਮਸ਼ੀਨਾਂ ਵਾਲੇ।
ਹਾਂਜੀ।
ਮੈਂ ਕਿਹਾ ਇਹਦੇ ਨਾਲੋਂ ਤੈਨੂੰ ਹੈਡਰਾ ਲੋਟ ਰਹਿਣਾ ਤਾਂ ਸੱਤ ਹਜ਼ਾਰ ਚ ਹੈਡਰ ਨੇ ਆ ਜਾਣਾ, ਤਾਂ ਹੈਡਰ ਨੇ ਤਾਂ ਉੱਪਰ ਹੀ ਚੱਕ ਦੇਣੀ ਸੀ।
ਹੂੰ।
ਜਾਂ ਟਰੱਕ ਨੂੰ ਜਦੇ ਚੱਕ ਦਿੰਦਾ ਉਹ, ਉਹਦੀ ਜ਼ੋਰ ਬਹੁਤ ਹੁੰਦਾ ਨਾ। ਚੱਲ ਕੋਈ ਨਹੀਂ, ਜਿੱਕਣਾ ਉਹਨਾਂ ਨੂੰ ਲੋਟ ਆ ਬਾਈ। ਲਓ ਜੀ, ਮੀਂਹ ਹਟੇ ਤੇ ਹੁਣ ਗੱਡੀ ਬਾਹਰ ਖੜਾ ਕੇ ਲੱਦਣ ਲੱਗੇ ਆ ਦੁਬਾਰਾ ਲੋਡ। ਉਹ ਹਲੇ ਉੱਥੇ ਫਸੀ ਵੀ ਆ, ਉਹਨੂੰ ਹੁਣ ਖਾਲੀ ਕਰਕੇ ਕੱਢੂਗੇ। ਇੰਨੀ ਢੁਆਈ ਪੈ ਰਹੀ ਆ ਦੁਬਾਰਾ ਗੰਨੇ ਵਾਲਿਆਂ ਵਾਂਗੂ ਵਿਚਾਰਿਆਂ ਨੂੰ। ਇੱਥੇ ਦੁਬਾਰਤੀ ਸ਼ੁਰੂ ਕਰੀ ਆ ਲੱਦਣੀ ਹੁਣ। ਚਲੋ ਬਾਕੀ ਮੀਂਹ ਵੀ ਪੈ ਲਿਆ, ਧੁੱਪਾਂ ਜੀ ਦੀ ਵੀ ਨਿਕਲਦੀ ਆ ਲਸ਼ਕੋਰ। ਮੀਂਹ ਚ ਇੰਨੇ ਚ ਪੈਰ ਗਲਣ ਲੱਗ ਗਏ ਇਹਦੇ ਵਿੱਚ, ਖੇਤ ਵਿੱਚ ਥੋੜਾ ਜਿਹਾ।
ਬਾਕੀ ਦੇਖਦੇ ਆ ਹੁਣ ਵੀ ਗਾਹਾਂ ਵੀ ਮੈਨੂੰ ਲੱਗਦਾ ਤਾਂ ਵੱਢਣ ਲੱਗ ਗਏ ਤੇ ਸਵੇਰੇ ਜਮਾ ਆਇਆ ਤਾਂ ਮੀਂਹ ਕਰਕੇ ਕਿਤੇ ਹਟ ਨਾ ਗਏ ਹੋਣ। ਰਾਤ ਫਿਰ ਇਹਨੂੰ ਦੋ ਜੇਸੀਬੀਆਂ ਆ ਲੀਆਂ, ਦੋ ਜੇਸੀਬੀਆਂ ਗੱਲ ਵੀ ਗੱਲ ਨਹੀਂ ਬਣੀ। ਹੁਣ ਜਦ ਤੁਰਦੇ ਆ ਆ ਪੈਰ ਨੂੰ ਇੰਨੀ ਮਿੱਟੀ ਲੱਗਦੀ ਆ ਕੋਈ ਅੰਤ ਨਹੀਂ, ਕਿਉਂਕਿ ਗਿੱਲਾ ਏ। ਇੱਕ ਡਾਕਰ ਆ ਮਿੱਟੀ ਥੋੜੀ ਜੀ, ਬਾਕੀ ਨਰਮ ਵੀ ਆ ਖੇਤ। ਹੁਣ ਗੱਡੀ ਦੀ ਗੁੱਡੀ ਤਾਂ ਹੁੰਦੀ ਨਹੀਂ, ਜਾਂ ਤਾਂ ਇਹਦੀ ਟਰੈਕਟਰ ਵਾਂਗੂ ਗੁੱਡੀ ਹੋਵੇ ਫਿਰ ਤਾਂ ਇਹ ਮਾੜਾ ਮੋਟਾ ਜ਼ੋਰ ਮਾਰੇ। ਹੁਣ ਪਲੇਨ ਹੁੰਦੀ ਆ ਇਹ, ਉਨਾ ਜ਼ੋਰ ਨਹੀਂ ਵੱਜਦਾ। ਚਲੋ ਘੰਟਾ ਡੇਢ ਘੰਟਾ ਇਹਨਾਂ ਦਾ ਐਕਸਟਰਾ ਲੱਗ ਜਾਣਾ ਇੰਨੇ 'ਚ। ਆ ਰਾਤ ਗਾਹ ਪਾਇਆ ਵਾ ਥੱਲੇ ਤੇ ਦੂਈ ਮਿੱਟੀ ਕੱਢਤੀ ਨਾ ਇਹਨੇ, ਨਹੀਂ ਤੁਰੀ। ਬਾਕੀ ਦੋ ਜੇਸੀਬੀਆਂ ਲਾਈਆਂ ਰਾਤ, ਪਰ ਥੱਲੇ ਲੱਗ ਗਈ ਗੱਡੀ, ਨਹੀਂ ਗੱਲ ਬਣੀ ਗਏ। ਇੱਥੇ ਤੇ ਉੱਥੇ ਤੱਕ ਚਲੇ ਗਈ ਇੰਨੀ ਕੁ, ਉਤੇ ਗਾਹਾਂ ਨਹੀਂ ਗਈ। ਚਲੋ ਦੇਖਦੇ ਆ ਹੁਣ ਮਸ਼ੀਨ ਮੰਗਾ ਕੇ। ਇਹ ਵੀ ਨਹੀਂ ਨਿਕਲਦੀ ਹੈਗੀ। ਚੱਲ ਗੱਡੀ ਵਾਂਗੂ ਇਹ ਵੀ ਫਸ ਗਿਆ ਵਿੱਚੇ ਵਿਚਾਰਾ।
ਹਾਂਜੀ ਹੈ ਬਾਬਾ ਜੀ, ਮੈਂ ਕਿਹਾ ਹੁਣ ਬਾਹਰ ਕਢਾ ਕੇ ਗੱਡੀ ਲੱਦੀ ਗਈ ਇੱਕ, ਉਹ ਲੱਦਤੀ ਇੱਕ,
ਹਾਂਜੀ, ਆਹੋ ਬਾਹਰ ਖੜਾ ਕੇ ਲੱਦਣੀ ਹੈ, ਲੜ ਗਈ।
ਇਹ ਰਾਤ ਨਿਕਲੀ ਉਹ ਨਹੀਂ, ਫਿਰ ਹੁਣ ਖਾਲੀ ਕਰਤਾ ਉਰੀ ਖੜੀ ਨੂੰ।
ਹੋਰ
ਬਾਕੀ ਚੱਲਦਾ ਇਹਨਾਂ ਦਾ ਕੰਮ,
ਹਾਂ ਹਾਂ ਲੱਗੇ ਹੋਏ ਲੱਦਣ।
ਲਦਾਈ ਚੱਲਦੀ ਹੈ ਜੀ।
ਹੂੰ
ਥੋੜੇ ਜਿਹੇ ਰਹਿ ਗਏ ਹੁਣ ਤਾਂ ਬਸ ਲੱਦਣੇ ਨੂੰ ਇੱਧਰਲੇ।
ਹਾਂ, ਫੇਰ ਕੱਢਣਗੇ ਹੀ ਨਹੀਂ ਇਹ ਵੀ ਫੇਰ ਨਿਕਲੂ।
ਹਾਂਜੀ, ਹੁਣ ਤਾਂ ਇਹ ਨਿਕਲ ਜਾਣੀ, ਖਾਲੀ ਹੋਊਗਾ ਹੁਣ ਤਾਂ।
ਖਾਲੀ ਤਾਂ ਹੈਗੀ, ਅਜੇ ਵੀ ਕੱਲੀ ਨਹੀਂ ਨਿਕਲਣੀ।
ਅੱਛਾ ਜੀ,
ਟੋਕਰ ਪਾਉਣਾ ਬਹੁਤ।
ਠੀਕ ਹੈ।
ਬਾਕੀ ਦੇਖ ਰਹੇ ਕੀ ਕਰਦਾ।
ਬਾਕੀ ਲੱਗੇ ਵੇ ਆ
ਹੂੰ
ਇਹਨਾਂ ਦੇ, ਕਰ ਲਏ ਨੀਚੇ ਟੋਏ ਜੇ ਸਾਫ ਹੈ, ਉਹ ਲੈਣ ਦੇ ਪਹਿਲੀ ਦੇ ਮਾਂ ਨੀਚੇ ਸਾਫ ਕਰ ਲਏ ਨਾ ਜੀ।
ਹੂੰ ਦੇਖਿਆ ਦੇਖਿਆ ਇਹ ਤਾਂ ਗੱਡੀ ਦੇਖਿਆ
ਉਹ ਤਾਂ ਥੱਲੇ ਲੱਗ ਗਿਆ ਉਹਦਾ ਪਿਛਲਾ ਹਿੱਸਾ ਜਿਹਾ, ਤਾਂ ਹੀ ਨਹੀਂ ਨਿਕਲੀ ਬਾਅਦ ਚ ਫਿਰ।
ਤੇ ਹੋਰ ਤਾਂ ਹੀ ਤਾਂ ਨਿਕਲੀ ਨਹੀਂ। ਹੂੰ
ਦੋ ਜੇਸੀਬੀਆਂ ਨਾਲ ਵੀ ਨਹੀਂ ਨਿਕਲੀ ਰਾਤ ਨੂੰ ਬਾਅਦ ਚ।
ਹੋਰ ਹੋਰ ਦੋ ਜੀ ਸੀ ਵੀ ਨਹੀਂ ਨਿਕਲੀ, ਦੂਈ ਵੀ ਆ ਗਈ ਸੀ,
ਹੂੰ ਕਹਿੰਦੇ ਇਹ ਦੋ ਆਈਆਂ, ਦੋਹਾਂ ਨਾਲ ਨਹੀਂ ਨਿਕਲੀ।
ਪੀਸਾ ਹੀ ਹੇਠਾਂ ਲੱਗ ਗਿਆ ਯਾਰ।
ਹੂੰ ਫਿਰ ਵਜਨ ਵੀ ਤਾਂ ਉੱਪਰੋਂ
ਹਾਂ ਹੋਰ।
ਬਸ ਚੱਲਦਾ ਇਹਨਾਂ ਦਾ ਕੰਮ ਜੀ। ਲੋ ਜੀ, ਹੁਣ ਜੈਕ ਲਾ ਕੇ ਪਹਿਲਾਂ ਚੱਕਣ ਲੱਗੇ ਨਾ, ਆਹ ਲਿਫਟ ਲਾ ਕੇ।
ਲਾ ਟਾਇਰ ਨੀਵਾਂ ਕਰਦੇ ਇੰਤਜ਼ਾਰ।
ਹਾਂ, ਚੱਕ ਲਓ ਜੀ, ਚੱਕ ਲਓ ਬਸ।
ਚੱਕ ਦੋ ਜੀ।
ਥੋੜੀ ਹੋਰ ਪਿੱਛੇ ਕਰ ਲੈ, ਘੁੰਮ ਜਾਣੀ ਬਸ ਥੋੜੀ ਬਾਹਰ ਬਾਹਰ ਚੱਕ ਲਓ ਜੀ। ਥੱਲੇ ਗੇਰ ਤੋਂ ਥੱਲੇ ਚੱਕ ਲਓ ਜੀ। ਐ ਕਿ ਬੜਾ ਲੈਫਟ ਤੇ ਚੱਕ ਠੀਕ ਨਾ ਰੈਡੀ ਲੈਫਟ ਨੇ
ਆ
ਮੈਨੂੰ ਪਤਾ ਨਾ ਕਰਾਈ ਆ ਬਾਬਾ ਯਾਰ। ਮਾਰ ਡੰਡਾ ਨੂੰ ਥੱਲੇ ਆ ਲਾ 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 ਚੱਕ ਲੈ, ਚੱਕ ਲੈ, ਕੱਢ ਲਾ ਬਾਹਰ, ਕੱਢ ਲਾ ਦੂਏ ਲੋਟ ਸੱਟ।
ਇੱਕ ਨਾ ਠੀਕ ਹੈ ਜੀ। ਹੈ ਮੈਂ ਇਹ ਠੀਕ ਹੈ ਚੱਕਣੀ ਨੂੰ, ਇਹ ਸੌਖੀ ਹੈ।
ਹੈ
ਆ ਚੱਕ ਹੋ ਜਾਂਦੀ ਐ, ਪਹਿਲਾਂ ਵੀ ਜਗਾਈ ਵਾਲੀ ਚੱਕੋ ਆ।
ਚੱਕੋ ਜਾਂਦੀ ਆ, ਟਰੈਕਟਰ ਦੀ ਕਪੈਸਿਟੀ ਚਾਹੀਦੀ ਆ।
ਹਾਂਜੀ
ਟਰੈਕਟਰ ਵੀ ਜਾਣ ਚਾਹੀਦੀ ਆ।
ਪਿੱਛੇ ਦੇ ਧੱਕਾ ਹੀ ਬਹੁਤ ਵਧੀਆ ਲੱਗਦਾ ਜੇ ਲੋਟ ਹੋਵੇ, ਬੈਂਪਰ ਲੱਗਿਆ ਵਾ ਹੋਵੇ।
ਹਾਂਜੀ,
ਪਾਲਾ ਮਿੱਟੀ ਪਾਲਾ ਹੋਰ
ਆ ਕਹੀ ਲੈ ਕੇ ਮੂਹਰੇ ਤੇ ਬਣਾ ਲੂਗਾ। ਉਹ ਟਰੈਕਟਰ ਲੈ ਜਾਣੀ ਬਸ, ਬਸ ਬਸ
ਆਹਾ
ਲਜਾਣੀ ਦਾ ਪਤਾ ਨਹੀਂ, ਇਹਦੀ ਪਤਾ ਕਿ ਜਾਊਗਾ ਕਿ ਨਹੀਂ।
ਆ ਲੈ ਜਾਣੀ।
ਆਹ ਦੇਖ, ਉਹ ਦੇਖ, ਉਹ ਵਧਾਉਂਦੇ ਨਹੀਂ ਤੁਸੀਂ, ਉਹ ਦੇਖੋ ਕਹੀ ਕਰ।
ਉਹ
ਹਾਂ ਹਾਂ, ਵੱਢੋ ਰਸਤਾ ਕਰੋ। ਹਾਂ ਹਾਂ, ਇਹਨੂੰ ਵਧਾ। ਇੱਕ ਫਿਰ ਚੜ ਗਈ, ਫਿਰ ਤਾਂ ਚੱਲ ਪੈਣੀ ਹੈ।
ਥੱਲੇ ਲਾ ਕੇ ਇੱਕ ਵਾਰ ਵੀ ਆ ਥੱਲੇ ਵਾਲੀ ਤੇ ਥੱਲੇ ਵਾਲੀ ਤੋਂ ਲਾ ਲਓ।
ਲੈ
ਜੇ ਥੱਲੇ ਵਾਲੀ ਗਾਡਰੀ ਤੋਂ ਲੱਗਦਾ ਉਹਦੇ ਕੋਲ ਲਾ ਲਓ। ਉਹ ਗਾਡਰੀ
ਬਸ ਜੀ, ਬਸ ਬਸ, ਮਾੜਾ ਜਿਹਾ ਕਰ ਲਓ, ਉੱਪਰ ਲੱਗ ਜਾਣੀ ਹੈ।
ਥੋੜਾ ਜਿਹਾ ਪਿੱਛੇ ਕਰ ਦੇ। ਆ ਚੱਕ ਲਓ।
ਚੱਕ ਦੋ,
ਦੇਖੋ ਹੁਣ ਕਿੰਨੀ ਚੱਕ ਲੈਣੀ ਗਾਡਰੀ ਨਾਲ।
ਚੱਲ ਹੁਣ ਕਾਲਾ ਹੇਠ
ਤਾਂ ਹੁਣ ਕਹਿੰਦਾ ਪਾਉਣਾ ਥੱਲੇ ਤਾਂ ਕੀ ਸਾਰਾ ਭੈਣ ਚੱਕ ਕੇ ਰੱਖੋ ਬਸ।
ਮਿੱਟੀ ਪਾਲਾ ਹੋਰ ਥੱਲੇ, ਫੇਰ ਬਾਅਦ ਚ ਚੱਕ ਦਿੰਦੇ ਆ।
ਇੱਥੇ ਤੇ ਉਹ ਮੂਹਰੇ ਤੇ ਵੱਢ ਹੋਵੇ ਨਾ, ਫੇਰ ਆਉਣੇ ਆ।
ਫੇਰ ਆਉਣੀ ਹੈ ਜੀ।
ਤੂੰ ਕਹੀ ਲਿਆ ਇੱਕ, ਆ ਕਹੀ ਲਿਆ।
ਘੁੰਮ ਗਈ
ਉਹ ਕਹੀ ਲਿਆ ਇੱਕ
ਓਏ ਕਹੀ ਲਿਆ, ਕਹੀ ਲਿਆ ਇੱਕ।
ਲੈਫਟ, ਘੁੰਮ ਗਈ ਨਾ, ਤਾਂ ਕਰਕੇ ਵੱਜੀ ਆ। ਕਹੀ ਨਾਲ ਪਾ ਯਾਰ।
ਬਾਬਾ ਮੂਹਰੇ ਦੇ ਪਾਲੇ ਵਸੇ ਵੱਢ
ਥੋੜੀ ਹੋਰ ਕਰ ਲਾ ਨਾ ਪਿੱਛੇ ਥੋੜਾ ਜਿਹਾ।
ਆ ਲੱਗ ਗਿਆ।
ਅੱਛਾ, ਰਹਿਣ ਦੋ, ਰਹਿਣ ਦੋ, ਰਹਿਣ ਦੋ, ਬਾਹਰ ਰਹਿਣ ਦੋ, ਰਹਿਣ ਦੋ।
ਬਸ ਬਣ ਗਈ ਗੱਲ, ਚੱਲ।
ਚੱਲ ਚੱਕ ਹੁਣ, ਚੱਲ ਫਿਰ
ਬਾਹੋਂ ਨਹੀਂ ਨਿਕਲਦੀ, ਹੁਣ ਨਹੀਂ ਨਿਕਲੂਗੀ, ਬਸ ਰੋਕ ਲੈ ਉੱਥੇ।
ਚੱਲ ਦੇ ਦੇ ਰੋਕ।
ਖੜ ਜਾ ਖੜ ਜਾ।
ਆਰਾਮ ਆਰਾਮ ਤੇ ਬਸ ਬਸ ਬਸ।
ਬਸ।
ਬਸ ਬਸ ਬਸ, ਹੁਣ ਨਹੀਂ ਨਿਕਲਦੀ।
ਠਾ ਦੋ ਠਾ ਦੋ ਠਾ ਦੋ।
ਦੇ ਹੇਠ ਡੰਡੇ ਆ ਡੰਡੇ
ਚੱਕ ਦੋ ਜਿੰਨੀ ਚੱਕ ਦੇ ਪਾਉਣੀ।
ਆਰਾਮ ਤੇ ਆਰਾਮ ਤੇ। ਉਹ ਠਾ ਦੋ।
ਪਾ ਦੇ ਪਾ ਦੇ ਪਾ ਦੇ ਡੰਡੇ।
ਬਾਪਾ ਹੁਣ ਜਿਹੜੇ ਡੰਡੇ ਪਾਉਣੇ ਥੱਲੇ ਮੋਟਰ ਕੱਠਾ ਵਾਲਾ, ਉਹ ਮਿੱਟੀ ਕਰਕੇ ਗੱਠਾ ਵਾਲਾ।
ਮੱਟੀ ਗੇਰ ਮੱਟੀ ਕਾ ਮੋੜ ਮੱਟੀ
ਆਹ ਮਿੱਟੀ ਪਾ ਲੋ।
ਮੱਟੀ।
ਹੋਰ ਜੀ।
ਜਿੱਥੇ ਅੱਗੇ ਕਿਸੇ ਦਾ ਜ਼ੋਰ ਨਹੀਂ ਹੈਗਾ।
ਹਾਂ ਆਇਆ
ਆ ਕੋਈ ਨਹੀਂ ਬਣਾਉਂਦਾ ਵੀ ਬਾਹ ਕੇ ਮੈਂ ਪਰਾਂ ਬਣਾਉਂਗਾ ਹੁਣ। ਉਹ ਉੱਥੇ ਗੈਲ ਗੈਲ ਪਣੀ ਬਣਾ ਦੇ।
ਆ ਉਧਰ ਬੁਲਾ ਲਓ ਜੀ। ਇਹਦੇ ਮਗਰ ਦੇ ਪਾਸੇ ਦੇਖੋ, ਮਗਰ ਦੇ ਆ ਪਾ ਦੇ ਥੋੜੀ ਮਿੱਟੀ ਆ। ਟਾਇਰ ਨਾ ਦੇ ਥੱਲੇ। ਮੈਂ ਪਤਾ ਹੋ ਜਾਂਦਾ ਪਰ ਆਇਆ ਦਾ ਪੱਕਾ ਪਿਆ ਹੋਇਆ। ਉਹ ਉਧਰ ਪਾ ਦੇ, ਉਹ ਪੰਪ ਦੇ ਜਾ ਕੇ
ਕਰਨੀ ਬਾਅਦ ਚ ਡੰਡੇ ਲੱਭਣੇ ਵੀ ਨਹੀਂ, ਵਿੱਚ ਮਿੱਟੀ ਦੇ ਥੱਲੇ ਹੀ ਆ ਜਾਣੇ।
ਇਹ ਤਾਂ ਹੈ ਜੀ।
ਇੱਧਰ ਆ ਜਾ
ਗੰਨੇ ਦੇ ਸਿਆੜਾਂ ਨੂੰ ਨਿਕਲ ਜਾਂਦੇ ਆ। ਕੱਢਣੇ ਪੈਣੇ, ਯਾਦ ਰੱਖ।
ਠੀਕ ਹੈ ਜੀ।
ਇੱਧਰ ਪਾਸੇ ਆ ਜਾ ਬੱਲ ਹੇਠਾਂ ਨੂੰ ਜਾ ਗੱਡੀ ਦੇ।
ਲੈ ਸਟਾਰਟ ਤਾਂ ਕਰ ਦੂੰਗਾ, ਚਾਬੀ ਕਿੱਥੇ ਆ?
ਇਹਨੂੰ ਪਿੱਛੇ ਦੇ ਧੱਕਾ ਲਾ ਕੇ ਅੱਗੇ ਕੱਢਾਂਗੇ ਹੈ ਬਾਬਾ ਜੀ। ਧੱਕਾ ਲਾ ਕੇ ਨਿਕਲੂ ਹੁਣ।
ਚਲੋ ਹੁਣ ਤੇਰਾ ਫੱਟਾ ਤੇ ਹੋ ਠੀਕ ਆ। ਰਹਿਣ ਦੇ ਰਹਿਣ ਦੇ ਰਹਿਣ ਦੇ।
ਚਲੋ।
ਅੱਗੇ ਲਾ ਹੋਊਗਾ। ਸਲਿੱਪ ਮਾਰ ਗਈ ਇਹ ਤਾਂ।
ਕੱਢ ਕਹੀ ਕਰ ਮਿੱਟੀ ਹੁਣ।
ਰੁਕ ਜਾ ਇੱਕ ਮਿੰਟ, ਮਾਰ ਮਾਰ ਦੂੰ।
ਹੁਣ ਲੱਗੇ ਅੱਗੇ ਤੋਂ ਪੌਂਟੋਜਨ, ਪਿੱਛੇ ਤੇ ਧੱਕਾ ਲੱਗਿਆ ਨਹੀਂ, ਗੱਲ ਨਹੀਂ ਬਣੀ, ਸਲਿੱਪ ਮਾਰ ਗਈ ਗੱਡੀ, ਤਾਂ ਕਰਕੇ ਹੁਣ ਮੂਹਰੇ ਤੋਂ ਲੱਗੇ ਆ ਪੌਂਟੋਜਨ। ਹੁਣ ਦੇਖਦੇ ਆ ਨਿਕਲਦੀ ਕਿ ਨਹੀਂ। ਚਲੋ ਜੀ, ਬਸ ਨਿਕਲ ਗਈ, ਗਈ ਜੀ ਗਈ।
ਇਹ ਉੱਥੇ ਕਰਕੇ ਭਰ ਲੈਂਦੇ, ਤੁਹਾਨੂੰ ਕਿਹਾ ਹੋ ਜਾਂਦਾ। ਗੱਲ ਸੁਣ, ਇੱਥੇ ਖੜਾ ਕੇ ਭਰ ਲੈਣੀ ਸਿੱਧੀ ਕਰਕੇ। ਉਹ ਜੇ ਇੱਥੇ ਹੈਗਾ ਕਪੂਲਰਾਂ ਦਾ ਗਿੱਲਾ, ਕਪੂਲਰ ਗਿੱਲੇ ਹੁੰਦੇ ਆ ਇਹ, ਇੱਥੇ ਤਾਂ ਜ਼ਿਆਦਾ ਗਿੱਲਾ।
ਹੂੰ, ਉਰੇ ਗਿੱਲਾ ਤਾਂ ਬਹੁਤ ਆ।
ਹਾਂ ਚੱਲ।
ਅੱਜ ਤਾਂ ਹੁਣ ਇਹਨਾਂ ਨੇ ਬਾਹਰੇ ਢੋਲਿਆ ਪੈਣਾ ਹੀ ਵੀ ਉੱਥੇ ਜਾ ਕੇ ਤਾਂ ਔਖਾ ਹੀ ਹੋਣਾ ਏ।
ਹਾਂਜੀ,
ਬਾਕੀ ਕਹਿੰਦਾ ਹੁਣ ਚੱਲੇ ਅੱਜ ਇਹ, ਪਰਸੋਂ ਚੌਥੇ ਤੱਕ ਆਉਂਗੇ ਕਹਿੰਦਾ, ਚਾਰ ਪੰਜ ਦਿਨ ਤੱਕ। ਉੱਥੇ ਲਾਗ ਪਿੰਡ ਗੜੀ ਉਹਨਾਂ ਬਜੀਤਪੁਰ ਉੱਥੇ ਲਾਉਣੀ ਆ ਕਹਿੰਦਾ ਬਾੜ।
ਸੁੱਕੇ ਤੇ ਆਉਂਗੇ।
ਚੱਲ ਨਾਲੇ ਇਧਰ ਇਹਨਾਂ ਨੂੰ ਪੱਤੀ ਚੱਕ ਹੋ ਜੂਗੀ, ਫਿਰ ਇਹਨੂੰ ਵਾਹ ਦੂੰਗੇ।
ਇੱਧਰ ਹੀ ਸਾਈਡ ਨਾਲ ਹੀ ਰਸਤਾ ਬਣਾਵਾਂਗੇ, ਸਾਈਡ ਤੇ ਜੀ।
ਇਹ ਰਸਤਾ ਤਾਂ ਇੱਥੇ ਹੀ ਇਹਨੂੰ ਰਹਿਣਾ ਇੱਥੇ ਤੇ ਫਿਰ ਗੱਡੀ ਨਹੀਂ ਨਾ ਮੁੜਨੀ ਹੈਗੀ ਇੱਥੇ ਤੇ ਐਂ ਰਹੂੰਗਾ।
ਹਾਂ, ਆ ਇੱਥੇ ਜੇ ਤੇ ਆਲੀ ਪਹੀ ਤੇ ਬਣਾਵਾਂਗੇ।
ਉਰੇ ਤੇ ਐ ਲੰਘ ਜੂਗਾ ਸਿੱਧਾ,
ਹਾਂਜੀ,
ਆਹ ਸਿੱਧਾ ਨਾ ਇਹ ਬਣਾ ਦੇਣਾ ਇਹਨੂੰ ਬਾਕੇ।
ਤਾਂ ਹੀ ਕੰਮ ਲੋਟ ਚੱਲਣਾ। ਇਹ ਹਿਸਾਬ ਕਹਤਾ ਜੇ ਗੇਰੇ ਹਿਸਾਬ ਕਾ ਗਿੱਲਾ ਏ, ਕਈ ਦਿਨ ਲੰਘੇ ਨੇ, ਪਰ ਆਏ ਆ ਵੀ ਹੁਣ ਧੁੱਪਾਂ ਨਿਕਲਿਆ ਹੋਵੇ ਤਾਂ ਲੋਟ ਆ। ਅੱਜ ਚਮਕਦਾ ਤਾਂ ਹੈਗਾ ਸੂਰਜ ਮੀਂਹ ਮੂੰਹ ਪੈ ਕੇ।
ਹਾਂਜੀ।
ਬਾਕੀ ਹੁਣ ਇਹ ਹੜਤਾਲ ਕਰਕੇ ਕਹਿੰਦੇ ਚਾਰ ਪੰਜ ਦਿਨ ਤੱਕ ਆਉਂਗੇ ਵੀ ਇੰਨੇ ਖੇਸ ਸੁੱਕ ਲਵੇ। ਢੁਆਈ ਬਹੁਤ ਦੂਰ ਪੈਂਦੀ। ਹੁਣ ਰਾਤ ਜੇਸੀਬੀ ਮੰਗਾਈਆਂ ਦੋ, ਸੱਤ ਛੇ ਪੈਂਹਠ ਸੌ ਰੁਪਈਆ ਲੈ ਗਏ।
ਹਾਂਜੀ, ਤਾਂ ਵੀ ਨਿਕਲੀ ਨਹੀਂ।
ਕਿੱਥੇ ਪੈਂਹਠ ਸੌ ਰੁਪਈਆ ਗੱਡੀ ਦਾ ਜਮਨਾ ਨਗਰ ਤੱਕ ਦਾ ਕਿਰਾਇਆ, ਸੱਤ ਨੱਬੇ ਰੁਪਏ ਕੁਆਂਟਲ ਨੂੰ ਜਿੰਨਾ ਕਮਾਲ ਹੋਇਆ ਉਹ ਸਭ ਗੱਲ। ਫੇਰ ਜਿੰਨਾ ਉਰੇ ਤੇਲ ਫੂਕ ਹੋ ਗਿਆ ਪੈਂਹਠ ਸੌ ਉਹਨਾਂ ਦਾ, ਫਿਰ ਟਰੈਕਟਰਾਂ ਦਾ ਤੇਲ, ਗੱਡੀ ਦਾ ਤੇਲ, ਤਾਂ ਵੀ ਨਹੀਂ ਨਿਕਲੀ। ਆਹ ਇਹਨਾਂ ਨੇ ਕਹਿੰਦਾ ਵੀ ਛੋਟੀ ਜਿਹੀ ਗੱਡੀ ਇੱਕ ਪੂਰੀ ਕਰ ਦੇਣੀ ਹੁਣ ਕੱਢ ਕੇ, ਇੰਨਾ ਕੁ ਢੋ ਲੂੰਗਾ ਉੱਧਰ ਨੂੰ, ਤੇ ਜਿਹੜੀਆਂ ਪਿੱਛੇ ਰਹਿ ਗਈਆਂ ਦੋ ਢਾਈ ਗੱਡੀਆਂ ਜਿੰਨਾ ਵੀ ਮਾਲ ਆ ਪੰਜ ਚਾਰ ਦਿਨ ਤੱਕ। ਮੈਂ ਚੱਲ ਕੋਈ ਨਹੀਂ ਬਾਈ, ਕਿਹੜੇ ਬਸ ਆ ਹੁਣ ਹੈਰਾਨ ਨਾਲੋਂ ਤਾਂ ਚੰਗਾ ਹੀ, ਅਸੀਂ ਵੀ ਹੈਰਾਨ ਹੁੰਦੇ ਆ ਵੀ ਟੋਜਨ ਪਾਓ ਕਦੇ ਕੁਛ ਕਰੋ।
ਇਹ ਤਾਂ ਹੈ ਹੀ।
ਟੋਜਨ ਦਾ ਭਗਾ ਨੂੰ ਲੈ ਕੇ ਤੇ ਨਾ।
ਹਾਂਜੀ,
ਬਾਕੀ
ਉਹਦਾ ਟਰੈਕਟਰ ਮਗਰੇ ਟੰਗਤਾ ਤਾ ਇਹਨਾਂ ਨੇ ਜਾਂ ਗੱਡੀ ਕੱਢੀ ਹੁਣ।
ਆਹ ਲਾਈਨ ਗੇਰਨੇ ਕਰਕੇ ਨਾ ਵੀ ਚੱਲ ਇੱਧਰ ਨੇੜੇ ਪੈ ਜਾਣਾ। ਇੱਕ ਹੋਰ ਵੀ ਆ, ਜੇ ਧੁੱਪਾਂ ਚੜਿਆ ਹੀ ਧੁੱਪਾਂ ਵੀ ਪੈ ਜਾਣੀ, ਕਿਉਂਕਿ ਹੁਣ ਬੂਟੇ ਵੱਢ ਹੋ ਗਏ। ਇੱਥੇ ਗਿੱਲਾ ਵੀ ਤਾਂ ਹੀ ਤਾਂ ਜ਼ਿਆਦਾ ਛੌਰਾ ਤਾਂ ਇੱਧਰ ਫਰਕ ਤਾਂ ਇੱਥੇ।
ਬੂਟਿਆਂ ਦੇ ਉਹਦੇ ਕਰਕੇ ਸ਼ੌਰਾ ਤਾ।
ਚੱਲ ਦੇਖਦੇ ਆ ਬਾਕੀ ਕਿਆ ਬਣਦਾ ਹੁਣ। ਲਓ ਜੀ, ਹਟਦੇ ਹਲੇ ਵੀ ਨਹੀਂ ਬੰਦੇ। ਇਹ ਗੱਡੀ ਉਰੇ ਲਿਆਂਦੀ, ਮੈਂ ਕਹਿੰਦਾ ਉੱਥੇ ਖੜਾ ਕੇ ਲੱਦ ਲਓ, ਅੱਧਾ ਮਾਲ ਉੱਥੇ ਢੋ ਲਿਆ, ਅੱਧਾ ਕਹਿੰਦੇ ਉਰੇ ਲੱਦਣਾ। ਮੈਂ ਚਲੋ ਭਾਈ, ਕਹਿੰਦੇ ਜਿਹੜਾ ਦੂਰ ਵਾਲਾ। ਮੈਂ ਚੱਕਰ ਦਾ ਕੋਈ ਨਹੀਂ ਪੰਗਾ ਹੈ ਵੀ ਜੇ ਖੜ ਗਈ ਗੱਡੀ ਫੇਰ ਰਾਤ ਵਾਲਾ ਕੰਮ ਨਾ ਹੋਵੇ ਕਿਤੇ ਵੀ ਦੋ ਦੋ ਜੇਸੀਬੀਆਂ ਗੱਲ। ਬਾਕੀ ਦੇਖਦੇ ਆ ਹੁਣ ਪਾ ਕੇ ਮਾਲ ਕਿਆ ਕਹਿੰਦਾ। ਕਰਿਆ ਇਹਨਾਂ ਨੇ ਲੱਦਣਾ ਸ਼ੁਰੂ, ਕਹਿੰਦੇ ਪੱਚੀ ਤੀਹ ਕੁਆਂਟਲ ਹੀ ਲੱਦਣਾ, ਵੀ ਉਹ ਜਿਹੜਾ ਦੂਰ ਵਾਲਾ ਉੱਪਰ ਵਾਲਾ ਜਿਹੜੇ ਆਹ ਬੂਟੇ ਵੱਡੇ ਵੀ ਆ ਵੀ ਇਹ ਬਾਹਰ ਪਾ ਕੇ ਲੱਦਾਂਗੇ। ਬਾਕੀ ਮੈਂ ਮਰਜ਼ੀ ਤੁਹਾਡੀ ਭਾਈ, ਔਖੇ ਹੋਣੇ ਨਾਲੋਂ ਜੇ ਬਾਹਰ ਲੱਦ ਲੂੰਗੇ ਤਾਂ ਚੰਗਾ ਰਹੂੰਗਾ। ਚਲੋ ਦੇਖਦੇ ਆ ਜੀ ਇੰਨੇ ਕਿਆ ਬਣਦਾ ਇਹਨਾਂ ਦਾ ਫਿਰ। ਹੁਣ ਤਾਂ ਬੰਦੇ ਨਹੀਂ ਰੇਲ ਇਹਨਾਂ ਨੇ, ਹੁਣ ਆਉਂਗੇ ਕਹਿੰਦੇ ਹਫ਼ਤੇ ਤੱਕ। ਬਾਕੀ ਦੇਖਦੇ ਆ, ਚਾਰ ਕਿੱਲੇ ਆ, ਚਾਰ ਕਿੱਲਿਆਂ ਨੂੰ ਘੱਟੋ ਘੱਟ ਬਾਰਾਂ ਦਿਨ ਲੱਗ ਜਾਣੇ, ਤੇਰਾਂ ਦਿਨ ਜੇ ਉੱਥੇ ਪੱਟਣ ਵੀ ਲੱਗੇ ਇਹ। ਬਾਕੀ ਦੇਖਦੇ ਆ ਜੀ ਕਿੱਦਣ ਆਉਂਦੇ ਆ। ਲਓ ਵੀ ਵਿੱਚੇ ਲੱਦ ਕੇ ਹਟੇ ਬਾਪੂ, ਦੇਖ ਲੈ ਪਿਆਰ ਫੇਰ ਨਹੀਂ ਲੱਦੀ ਹੈਗੀ। ਮਿੰਤਾਂ ਕਰਦਾ ਮਰ ਗਿਆ ਸ਼ਾਹੀ ਵੀ ਕਿੰਨਾ ਕੁ ਦੂਰ ਆ। ਕੱਲ ਖਾਲੀ ਕਰੀ ਆ, ਦੋ ਜੇਸੀਬੀਆਂ ਆਈਆਂ,
ਜੀ ਵੀ ਵਿਆਹ ਨਹੀਂ ਇਹ
ਦੋ ਦੋ ਗੱਡੀਆਂ ਤੇ ਵੀ ਨਹੀਂ ਨਿਕਲੀ, ਦੋ ਟਰੈਕਟਰ। ਹੁਣ ਫੇਰ ਉੱਥੇ ਖੜਾ ਕੇ ਲੱਦੀ ਅੱਧੀ ਕੁ, ਕਹਿੰਦੇ ਅੱਧੀ ਉਹ ਲੱਦੀ ਆ।
ਅੱਜ ਤਾਂ ਨਿਕਲ ਜਾਣੀ, ਅੱਜ ਤਾਂ ਨਿਕਲ।
ਹੈਂ ਵਧੀਆ ਨਿਕਲ ਜਵੇ ਯਾਰ ਖਹਿੜਾ ਛੋਟੇ। ਰਾਤ ਦਸ ਵਜੇ ਤੱਕ ਨੌ ਵਜੇ ਤੱਕ ਅਸੀਂ ਲੱਗੇ ਰਹੇ ਗੈਲ।
ਮੈਂ ਸੰਗਰੇ ਦੇਖੇ ਮਾਂ ਬੜੀ ਇੱਕ ਮਾਂ ਕਦੇ ਗਈ।
ਹਾਂ ਹੁਣ ਆਏ ਵੀ ਛੱਡ ਕੇ ਵੀ ਨਹੀਂ ਜਾ ਹੁੰਦਾ, ਅਗਲੇ ਕਹਿਣਾ ਭੱਜ ਗਏ।
ਮਾੜੀ ਮੋਟੀ ਤਾਂ ਬਣਦੀ ਉਹ ਚੱਲ, ਜੇ ਬਹੁਤੀ ਨਹੀਂ ਹੈਗੀ।
ਮੈਂ ਤਾਂ ਟਰੈਕਟਰ ਲਿਆਏ, ਟਰੈਕਟਰ ਲਿਆਏ ਦੋ ਟਰੈਕਟਰ ਦੋ ਲਏ।
ਹੂੰ, ਮਦਦ ਤਾਂ ਕਰਨੀ ਪੈਂਦੀ ਆ। ਚੱਲ ਦੇਖਦੇ ਆ ਹੁਣ ਵੀ ਜਾਂਦੀ ਲੈ ਕੇ ਕਿ ਨਹੀਂ ਕਿ ਹੁਣ ਵੀ ਟਰੈਕਟਰ ਆਊ। ਉਹ ਉੱਥੇ ਜੇ ਤਾਂ ਲੈ ਗਈ ਵੀ, ਉਹ ਉੱਥੇ ਤੇ ਥੋੜਾ ਜਿਹਾ ਗਾਹਾਂ ਕਰਿਆ ਵੀ ਪੂਰੀ ਉਹ ਗਾਹਾਂ ਕਰ ਲੋ ਹੁਣ।
ਨਹੀਂ ਹੁਣ ਤਾਂ ਨਹੀਂ
ਧੱਕਾ ਲਾ ਦੋ ਧੱਕਾ, ਇੰਨੇ ਜਣੇ ਆ, ਰੱਸਾ ਪਾ ਕੇ ਧੱਕਾ ਲਾ ਦੋ। ਧੱਕਾ ਨਹੀਂ ਲਾ ਸਕਦੇ, ਪੰਦਰਾਂ ਜਣੇ ਆ ਘੱਟੋ ਘੱਟ, ਹੋਰ ਨਹੀਂ ਪੰਜ ਸੱਤ ਪਾਵਰ ਤਾਂ ਬਣੇ ਜਾਣੀ।
ਅੱਜ ਬਣ ਜਾਣੀ ਯਾਰ।
ਉਹੀ ਚੱਕਰ ਆ ਵੀ ਰਲ ਕੇ ਧੱਕਾ ਲਾ ਲੋ। ਚੱਲ ਰੱਸੇ ਬਥੇਰੇ ਇਹਨਾਂ ਕੋਲ, ਰੱਸੇ ਹੈਗੇ ਆ।
ਇੰਨੇ ਬੰਦੇ ਨੂੰ ਤਾਂ ਰੱਸਾ ਚਾਹੀਦਾ ਨਾ। ਅਸੀਂ ਜੇ ਸਾਡੇ ਕੋਲ ਜੀਟਰ ਟਰੈਕਟਰ ਹੁੰਦਾ ਤਾਂ ਮੂਹਰੇ ਧੱਕਾ ਪਾ ਕੇ ਮੋੜ ਦਿੰਦੇ ਤੇ ਸਾਰੇ।
ਉਹ ਤਾਂ ਮੁੜ ਜਾਂਦਾ ਤਾਂ ਰੱਸਾ ਪਾ ਕੇ ਟਰੈਕਟਰ ਜਿੱਧਰ ਮਰਜ਼ੀ ਮੋੜ ਲਾ। ਉਹ ਧੱਕਾ ਲਾ ਦੋ, ਧੱਕਾ ਲਾ ਦੋ, ਧੱਕਾ ਧੱਕਾ ਲਾਓ। ਚਲੋ ਐ ਮੰਨਦੇ ਨਹੀਂ ਹੈਗੇ, ਦੇਖ ਲਾ। ਜਾ ਜਾ ਤੂੰ ਧੱਕਾ ਲਾ ਚੱਲ। ਉਹ ਦੇਖ ਲੱਗੇ ਧੱਕਾ ਲਾਉਣ। ਚੱਲ ਲਾ ਦੇ ਤੂੰ ਵੀ ਧੱਕਾ। ਚੱਲ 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 ਗਈ। ਚਲੋ ਵਧੀਆ ਹੋਇਆ ਜੀ, ਨਿਕਲ ਗਈ। ਚਲੋ ਠੀਕ ਆ ਜੀ, ਚੱਲਦੇ ਆ ਹੁਣ ਘਰ ਨੂੰ ਫਿਰ। ਹੁਣ ਤਾਂ ਇਹਨਾਂ ਨੇ ਪੰਜ ਚਾਰ ਦਿਨ ਤੱਕ ਆਉਣਾ ਇੰਨੇ, ਦੇਖਦੇ ਆ ਕਿੰਨੇ ਦਿਨ ਤੱਕ ਆਉਂਦੇ ਆ।